ਬੜੀ ਦੁਨੀਆ ਅੱਜ ਦੇ ਟਾਈਮ 'ਚ ਮੈਂ ਦੇਖਿਆ ਕੈਨੇਡਾ ਦੇ ਵਿੱਚ ਟ੍ਰੈਂਡ ਵੀ ਚੱਲ ਰਿਹਾ ਕਿ ਅਮਰੀਕਾ ਲੰਘ ਜਾਓ। ਦੇਖੋ, ਅਮਰੀਕਾ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ, ਕੰਮ ਉੱਥੇ ਵੀ ਕਰਨਾ ਪੈਣਾ। ਅਗਰ ਤੁਸੀਂ ਕੈਨੇਡਾ ਦੇ ਵਿੱਚ ਨਹੀਂ ਕਾਮਯਾਬ ਹੋ ਸਕੇ ਤਾਂ ਤੁਸੀਂ ਅਮਰੀਕਾ ਦੇ ਵਿੱਚ ਵੀ ਨਹੀਂ ਹੋ ਸਕਦੇ। ਇੱਥੋਂ ਬੜਾ ਨੇੜੇ ਅਮਰੀਕਾ। ਉਹ ਦੇਖੋ, ਉਹ ਜਿਹੜੀਆਂ ਬਿਲਡਿੰਗਸ ਨੇ ਉਹ ਅਮਰੀਕਾ ਦੀਆਂ ਨੇ। ਮੇਰਾ ਜਿਹੜਾ ਵੀਜ਼ਾ ਹੈਗਾ ਉਹ ਹੈਗਾ ਵਰਕ ਪਰਮਿਟ। ਮੈਂ ਡਾਇਰੈਕਟ ਇੰਡੀਆ ਤੋਂ ਵਰਕ ਪਰਮਿਟ ਤੇ ਆਇਆ। ਗੱਲ ਕਿਸੇ ਦੇ ਪਿੱਛੇ ਨਾ ਲੱਗਿਆ ਕਰੋ। ਆਪਾਂ ਪਹਿਲਾਂ 10 ਜਣਿਆਂ ਨੂੰ ਸਲਾਹ ਲੈਂਦੇ ਹਾਂ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਕਿ ਕੈਨੇਡਾ ਕੰਮ ਕਿਵੇਂ ਹੈ, ਕੈਨੇਡਾ ਕੰਮ ਲਵਾ ਦੇਗਾ। ਆਪਣੇ ਮੁੰਡਿਆਂ ਦੇ ਵਿੱਚ ਕੀ ਟ੍ਰੈਂਡ ਆ ਕਿ ਬਰਗਰ ਪੀਜ਼ੇ ਦਾ ਕੰਮ ਸਿੱਖ ਲਓ। ਦੇਖੋ, ਬਰਗਰ ਪੀਜ਼ਾ ਕੋਈ ਸਕਿੱਲ ਨਹੀਂ ਹੈਗਾ। ਕੈਨੇਡਾ ਕੋਈ ਐਵੇਂ ਦੀ ਕੰਟਰੀ ਨਹੀਂ ਕਿ ਹਨਾ ਤੁਸੀਂ ਏਅਰਪੋਰਟ ਤੇ ਲੈਂਡ ਕੀਤੇ ਤੇ ਤੁਹਾਨੂੰ ਕੈਨੇਡਾ ਦੇ ਲੋਕ ਆਪ ਜਾ ਕੇ ਕਹਿਣਗੇ ਵੀ ਤੁਸੀਂ ਆ ਜਾਓ, ਸਾਡੇ ਨਾਲ ਕੰਮ ਕਰੋ। ਲੋਕਾਂ ਨੇ ਬੜਾ ਰੌਲਾ ਪਾਇਆ ਕਿ ਕੈਨੇਡਾ ਦੇ ਵਿੱਚ ਕੰਮ ਨਹੀਂ, ਕੈਨੇਡਾ ਦਾ ਬੁਰਾ ਹਾਲ ਹੋ ਗਿਆ, ਕੈਨੇਡਾ ਨਾ ਆਓ। ਤੇ ਇੰਨੀ ਜਲਦੀ ਕੰਮ ਕਿਵੇਂ ਮਿਲ ਗਿਆ? ਮੈਨੂੰ ਸਿਰਫ ਆਪਣਾ ਇੱਕ ਵੀਕ ਲੱਗਿਆ ਕੰਮ ਤੇ ਜਾਣ ਨੂੰ, ਉਹ ਵੀ ਇੱਕ ਵੀਕ ਮੈਂ ਆਪਣੀ ਚੁਆਇਸ ਨਾਲ ਮਤਲਬ ਨਹੀਂ ਗਿਆ ਕੰਮ। ਇਹਦੀਆਂ ਰਿਕੁਆਇਰਮੈਂਟਸ ਕੀ ਹੁੰਦੀਆਂ ਨੇ ਜਾਂ ਤੁਹਾਡਾ ਕਿਵੇਂ ਲੱਗ ਸਕਦਾ ਜਾਂ ਕਿੰਨਾ ਖਰਚਾ, ਅਗਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਜਾਂ ਤੁਸੀਂ ਵੀ ਆਪਣਾ ਵਰਕ ਪਰਮਿਟ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਨੀਚੇ ਕਮੈਂਟਸ ਦੇ ਵਿੱਚ ਕੋਈ ਵੀ ਮੈਸੇਜ ਕਰ ਦਿਓ ਮੈਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਇੱਕ ਮੇਰੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਤਰੀਕ ਹੈਗੀ ਹੈ ਜੀ 13 ਜੂਨ 2024। ਤੇ ਇਸ ਬਲੌਗ ਦਾ ਜੋ ਟੌਪਿਕ ਆ ਉਹ ਹੈਗਾ ਕਿ ਮੈਂ ਆਪਣਾ ਇੱਕ ਮੰਥ ਦਾ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਕੈਨੇਡਾ ਦੇ ਵਿੱਚ ਮੈਨੂੰ ਇੱਕ ਮੰਥ ਹੋ ਗਿਆ ਆਇਆਂ ਨੂੰ ਤੇ ਇੱਕ ਮੰਥ ਦਾ ਮੇਰਾ ਇੱਥੇ ਕੀ ਐਕਸਪੀਰੀਅੰਸ ਰਿਹਾ ਤੇ ਮੈਂ ਕਿਹੜੀ ਸਿਟੀ ਦੇ ਵਿੱਚ ਰਹਿ ਰਿਹਾ, ਇੱਥੇ ਕਿੰਨਾ ਖਰਚਾ ਤੇ ਮੈਂ ਕੀ ਕੰਮ ਕਰਦਾ, ਇਹ ਸਾਰਾ ਕੁਝ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਤੇ ਨਾਲੇ ਮੈਂ ਦੱਸਾਂਗਾ ਮੈਂ ਕਿਹੜੇ ਵੀਜ਼ੇ ਤੇ ਇੱਥੇ ਆਇਆ ਸੀਗਾ। ਤੇ ਕਿਉਂਕਿ ਮੈਨੂੰ ਕਾਫੀ ਕੁਐਸਚਨਸ ਆਏ ਨੇ ਲਾਸਟ ਮੇਰੇ ਬਲੌਗ ਦੇ ਵਿੱਚ ਕਿ ਆਪਣਾ ਤੁਸੀਂ ਕਿਹੜੇ ਵੀਜ਼ੇ ਤੇ ਆਏ ਹੋ, ਕੀ ਕੁਐਸਚਨਿੰਗ ਹੋਈ ਸੀਗੀ ਇਮੀਗ੍ਰੇਸ਼ਨ ਤੇ, ਤੇ ਕਿਵੇਂ ਕੰਮ ਮਿਲਿਆ ਤੇ ਇੰਨੀ ਜਲਦੀ ਕੰਮ ਕਿਵੇਂ ਮਿਲ ਗਿਆ। ਮੈਨੂੰ ਸਿਰਫ ਆਪਣਾ ਇੱਕ ਵੀਕ ਲੱਗਿਆ ਕੰਮ ਤੇ ਜਾਣ ਨੂੰ, ਉਹ ਵੀ ਇੱਕ ਵੀਕ ਮੈਂ ਆਪਣੀ ਚੁਆਇਸ ਨਾਲ ਮਤਲਬ ਨਹੀਂ ਗਿਆ ਕੰਮ। ਮੈਨੂੰ ਕੰਮ ਅਗਲੇ ਦਿਨ ਵੀ ਜਾ ਸਕਦਾ ਸੀ। ਮੈਂ 12 ਮਈ ਨੂੰ ਮੈਂ ਆਇਆ ਸੀਗਾ, ਮੈਂ 13 ਮਈ ਤੋਂ ਕੰਮ ਸਟਾਰਟ ਕਰ ਸਕਦਾ ਸੀ। ਤਕਰੀਬਨ ਕੰਮ ਕਰਦਿਆਂ ਨੂੰ 20-25 ਦਿਨ ਹੋ ਚੁੱਕੇ ਨੇ। ਪਹਿਲਾਂ ਮੇਰੀ ਕੁਛ ਦਿਨ ਟ੍ਰੇਨਿੰਗ ਸੀਗੀ, ਉਸ ਤੋਂ ਬਾਅਦ ਮੈਂ ਪਰਮਾਨੈਂਟ ਆਪਣੀ ਜੋਬ ਤੇ ਹੋ ਗਿਆ। ਤੇ ਮੇਰੀ ਜੋਬ ਹੈਗੀ ਆ ਜਿੱਥੇ, ਇੱਥੋਂ ਦਾ ਮੈਂ ਸਾਰਾ ਐਕਸਪੀਰੀਅੰਸ ਸ਼ੇਅਰ ਕਰਾਂਗਾ, ਮੇਰਾ ਕਿੰਨਾ ਇੱਥੇ ਰੈਂਟ ਆ, ਕਿੰਨਾ ਗਰੋਸਰੀ ਦਾ ਖਰਚਾ ਤੇ ਕਿੰਨੀ ਮੇਰੀ ਇਨਕਮ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਲੋਕਾਂ ਨੇ ਬੜਾ ਰੌਲਾ ਪਾਇਆ ਕਿ ਕੈਨੇਡਾ ਦੇ ਵਿੱਚ ਕੰਮ ਨਹੀਂ, ਕੈਨੇਡਾ ਦਾ ਬੁਰਾ ਹਾਲ ਹੋ ਗਿਆ, ਕੈਨੇਡਾ ਨਾ ਆਓ। ਦੇਖੋ, ਕੰਮ ਹਰੇਕ ਕੰਟਰੀ ਦੇ ਵਿੱਚ ਕਿਸੇ ਨੂੰ ਮਿਲਦਾ, ਕਿਸੇ ਨੂੰ ਨਹੀਂ ਮਿਲਦਾ। ਤੇ ਕੈਨੇਡਾ ਵੀ ਇੱਕ ਉਹਨਾਂ ਦੇ ਕੰਟਰੀਆਂ ਦੇ ਵਿੱਚੋਂ ਹੀ ਆਉਂਦੀ ਆ। ਕੈਨੇਡਾ ਕੋਈ ਐਵੇਂ ਦੀ ਕੰਟਰੀ ਨਹੀਂ ਕਿ ਹਨਾ ਤੁਸੀਂ ਏਅਰਪੋਰਟ ਤੇ ਲੈਂਡ ਕੀਤੇ ਤੇ ਤੁਹਾਨੂੰ ਕੈਨੇਡਾ ਦੇ ਲੋਕ ਆਪ ਜਾ ਕੇ ਕਹਿਣਗੇ ਵੀ ਤੁਸੀਂ ਆ ਜਾਓ, ਸਾਡੇ ਨਾਲ ਕੰਮ ਕਰੋ। ਐਵੇਂ ਕਦੇ ਵੀ ਕਿਸੇ ਵੀ ਕੰਟਰੀ ਦੇ ਵਿੱਚ ਨਹੀਂ ਹੁੰਦਾ, ਐਫਰਟ ਕਰਨੇ ਪੈਂਦੇ ਨੇ। ਜਾਂ ਤਾਂ ਦੇਖੋ ਦੋ ਚੀਜ਼ਾਂ ਹੁੰਦੀਆਂ ਨੇ। ਕੈਨੇਡਾ ਪਹਿਲਾਂ ਜਿਹੜੇ ਲੋਕ ਆਉਂਦੇ ਸੀਗੇ ਉਹ ਕਰਦੇ ਸੀਗੇ ਲੇਬਰ, ਤੇ ਹੁਣ ਕੈਨੇਡਾ ਦੇ ਵਿੱਚ ਸਟੂਡੈਂਟ, ਵਰਕ ਪਰਮਿਟ ਜਾਂ ਟੂਰਿਸਟ ਜਾਂ ਹੋਰ ਇਮੀਗ੍ਰੈਂਟਸ ਬਹੁਤ ਆ ਗਏ, ਜਿਹਦੇ ਕਰਕੇ ਹੁਣ ਲੇਬਰ ਜੋਬ ਇੱਥੇ ਨਾ ਮਾਤਰ ਰਹਿ ਗਈ। ਹੈਗੀ ਆ ਹਜੇ ਵੀ 20% ਲੇਬਰ ਜੋਬ ਰਹਿ ਗਈ ਸਿਰਫ। ਤੇ ਹੁਣ ਦੇਖੋ ਦੂਜੀ ਗੱਲ ਆ ਜਾਂਦੀ ਆ।
ਤੁਸੀਂ ਹੁਣ ਆ ਰਹੇ ਹੋ ਇੰਡੀਆ ਤੋਂ ਪਲੱਸ 2 ਕਰਕੇ ਤੇ ਤੁਸੀਂ ਕੋਈ ਕੰਮ ਨਹੀਂ ਸਿੱਖਿਆ, ਕੋਈ ਤੁਹਾਡੇ ਕੋਲ ਸਕਿੱਲ ਨਹੀਂ, ਤੇ ਲੇਬਰ ਜੋਬ ਦੇ ਵਿੱਚ ਤੁਸੀਂ ਆਓਗੇ ਤਾਂ ਤੁਹਾਨੂੰ ਇੱਥੇ ਜੋਬ ਲੱਭਣ ਦੇ ਵਿੱਚ ਦਿੱਕਤ ਆਉਣਗੀਆਂ। ਹੋ ਸਕਦਾ ਤੁਹਾਨੂੰ ਮਹੀਨੇ ਦੇ ਵਿੱਚ ਮਿਲ ਜੇ, ਹੋ ਸਕਦਾ ਤੁਹਾਨੂੰ ਸਾਲ ਨਾ ਜੋਬ ਮਿਲੇ। ਤੇ ਮੈਂ ਇਹੀ ਰੈਕਮੈਂਡ ਕਰਾਂਗਾ ਕਿ ਅਗਰ ਤੁਸੀਂ ਕੈਨੇਡਾ ਆ ਰਹੇ ਹੋ ਤਾਂ ਸਕਿੱਲ ਸਿੱਖ ਕੇ ਆਓ। ਦੇਖੋ, ਇਹ ਗੱਲ ਹਰੇਕ ਕਹਿੰਦੇ ਨੇ, ਮੈਂ ਨਹੀਂ ਕਹਿ ਰਿਹਾ। ਹਰੇਕ ਬੰਦਾ ਜਿਹੜਾ ਆਪਣਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਐਕਟਿਵ ਆ, ਤੁਹਾਨੂੰ ਇਹੀ ਗੱਲ ਕਹਿ ਰਿਹਾ ਵੀ ਇੰਡੀਆ ਤੋਂ ਸਕਿੱਲ ਸਿੱਖ ਕੇ ਆਓ। ਤੇ ਫਿਰ ਕੁਐਸਚਨ ਆਉਂਦਾ ਕਿ ਇੰਡੀਆ ਤੋਂ ਸਕਿੱਲ ਕੀ ਸਿੱਖੀਏ, ਸਕਿੱਲ ਕੀ ਹੁੰਦਾ? ਅਸਲ ਦੇ ਵਿੱਚ ਆਪਣੇ ਮੁੰਡੇ ਕੁੜੀਆਂ ਜੋ ਕੀ ਕਰਦੇ ਨੇ, ਇੰਡੀਆ ਦੇ ਵਿੱਚ ਨੇ ਜਾਂ ਪੰਜਾਬ ਦੇ ਵਿੱਚ ਨੇ, ਸਪੈਸ਼ਲੀ ਮੈਂ ਪੰਜਾਬੀ ਦੇ ਵਿੱਚ ਵੀਡੀਓ ਬਣਾ ਰਿਹਾ ਤਾਂ ਪੰਜਾਬੀ ਹੀ ਜ਼ਿਆਦਾ ਆਡੀਅੰਸ ਦੇਖਣਗੇ। ਆਪਣੇ ਮੁੰਡਿਆਂ ਦੇ ਵਿੱਚ ਕੀ ਟ੍ਰੈਂਡ ਆ ਕਿ ਬਰਗਰ ਪੀਜ਼ੇ ਦਾ ਕੰਮ ਸਿੱਖ ਲਓ। ਦੇਖੋ, ਬਰਗਰ ਪੀਜ਼ਾ ਕੋਈ ਸਕਿੱਲ ਨਹੀਂ ਹੈਗਾ। ਬਰਗਰ ਪੀਜ਼ੇ ਸਕਿੱਲ ਦੇ ਵਿੱਚ ਨਹੀਂ ਆਉਂਦੇ। ਬਰਗਰ ਨੂੰ ਜਾਂ ਪੀਜ਼ੇ ਨੂੰ ਬਣਾਉਣਾ ਸਿੱਖਣਾ ਸਿਰਫ 2 ਘੰਟੇ ਜਾਂ 2 ਦਿਨ ਦਾ ਕੰਮ ਏ, ਉਹਨੂੰ ਆਪਾਂ ਸਕਿੱਲ ਨਹੀਂ ਕਹਿ ਸਕਦੇ। ਸਕਿੱਲ ਉਹ ਹੁੰਦਾ ਜਿਹਨੂੰ ਆਪਾਂ ਨੂੰ ਸਿੱਖਣ ਨੂੰ ਟਾਈਮ 4 ਮਹੀਨੇ, 6 ਮਹੀਨੇ, 8 ਮਹੀਨੇ ਲੱਗ ਜਾਣ, ਉਹ ਚੀਜ਼ ਨੂੰ ਆਪਾਂ ਸਕਿੱਲ ਕਹਿ ਸਕਦੇ ਹਾਂ। ਜਿਵੇਂ ਹੇਅਰ ਕਟਿੰਗ ਦਾ ਕੰਮ ਜਾਂ ਲਾ ਲਓ ਹਨਾ ਕੋਈ ਕਿਚਨ ਦੇ ਵਿੱਚ ਸ਼ੈਫ ਦਾ ਕੰਮ ਜਾਂ ਹੋਰ ਐਵੇਂ ਦੀਆਂ ਬੜੀਆਂ ਆਪਸ਼ਨਸ ਨੇ, ਉਹ ਮਤਲਬ ਡਿਸਕਸ ਕਰਾਂਗੇ ਆਪਾਂ ਅੱਗੇ ਜਾ ਕੇ। ਤੇ ਤੁਸੀਂ ਮੈਨੂੰ ਕੁਐਸਚਨ ਵੀ ਕਰ ਲਿਓ ਜਾਂ ਮੈਨੂੰ ਮੈਸੇਜ ਕਰ ਲਿਓ WhatsApp ਤੇ ਕਿ ਕਿਵੇਂ ਆਪਾਂ ਉਹ ਸਕਿੱਲ ਵਾਲੀ ਕਿਹੜੀ ਬੈਸਟ ਜੋਬ ਆ ਤੇ ਕਿਹੜੀ ਸਿਟੀ ਦੇ ਵਿੱਚ ਕਿਹੜੀ ਚੀਜ਼ ਦੀ ਡਿਮਾਂਡ ਆ। ਮੈਂ ਤੁਹਾਨੂੰ ਸਾਰਾ ਕੁਝ ਆਪਣਾ ਪਰਸਨਲ ਵੀ ਸ਼ੇਅਰ ਕਰ ਦਾਂਗਾ। ਜੇ ਤੁਸੀਂ ਕੋਈ ਡਾਊਟ ਆ ਤੁਹਾਨੂੰ ਕੋਈ ਕਮੈਂਟ ਵੀ ਕਰਿਓ, ਮੈਂ ਨੀਚੇ ਕਮੈਂਟ ਦੇ ਵਿੱਚ ਵੀ ਰਿਪਲਾਈ ਕਰਦਾ ਹੁੰਦਾ ਸਾਰਿਆਂ ਦੇ। ਤੇ ਮੈਂ ਵੀ ਦੇਖੋ ਇੱਕ ਸਕਿੱਲ ਜੋਬ ਤੇ ਆਇਆ ਇੱਥੇ। ਮੇਰਾ ਜਿਹੜਾ ਵੀਜ਼ਾ ਹੈਗਾ ਉਹ ਹੈਗਾ ਵਰਕ ਪਰਮਿਟ। ਮੈਂ ਡਾਇਰੈਕਟ ਇੰਡੀਆ ਤੋਂ ਵਰਕ ਪਰਮਿਟ ਤੇ ਆਇਆ ਤੇ ਮੇਰਾ ਹੈਗਾ ਆਪਣਾ ਸ਼ੈਫ ਦੀ ਜੋਬ ਆ ਮੇਰੀ ਆਪਣੇ ਇੰਡੀਅਨ ਰੈਸਟੋਰੈਂਟ ਦੇ ਵਿੱਚ। ਤੇ ਮੈਂ ਇੰਡੀਆ ਦੇ ਵਿੱਚ ਪਹਿਲਾਂ ਸਕਿੱਲ ਸਿੱਖੇ ਸੀਗੇ ਤੇ ਸਕਿੱਲ ਸਿੱਖ ਕੇ ਫਿਰ ਮੈਂ ਇੱਥੇ ਹਾਇਰ ਹੋਇਆ। ਹਾਇਰ ਹੋਣ ਤੋਂ ਬਾਅਦ ਫਿਰ ਮੈਂ ਇੱਥੇ ਆਇਆ ਸੀਗਾ। ਹੁਣ ਆਉਣ ਸਾਰ ਇੱਥੇ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਮੈਨੂੰ ਨੈਕਸਟ ਡੇ ਵੀ ਮੈਨੂੰ ਜੋਬ ਵਾਲੇ ਬੁਲਾ ਰਹੇ ਸੀਗੇ ਕਿ ਤੂੰ ਅੱਜ ਤੋਂ ਆ ਸਕਦਾ, ਬਟ ਮੈਂ ਇੱਕ ਵੀਕ ਘੁੰਮਿਆ ਫਿਰਿਆ। ਇੱਕ ਵੀਕ ਘੁੰਮਣ ਤੋਂ ਬਾਅਦ ਮੈਂ ਫੇਰ ਆਪਣਾ ਜੋਬ ਤੇ ਗਿਆ। ਤੇ ਪਹਿਲਾਂ ਮੇਰਾ 15-20 ਦਿਨ ਦਾ ਐਕਸਪੀਰੀਅੰਸ ਜੋ ਹੈਗਾ ਬਰੈਂਪਟਨ ਦਾ, ਬਰੈਂਪਟਨ ਦੇ ਵਿੱਚ ਮਾਲਟਨ ਪੈਂਦਾ, ਮਾਲਟਨ ਦਾ ਮੈਂ ਐਕਸਪੀਰੀਅੰਸ ਆ। ਉੱਥੇ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਕਿਉਂਕਿ ਮੈਨੂੰ ਉੱਥੇ ਆਪਣਾ ਮੇਰੇ ਰਿਲੇਟਿਵਸ ਨੇ ਸਾਂਭਿਆ ਸੀਗਾ ਤੇ ਉਹਨਾਂ ਨੇ ਆਪਣਾ ਮੈਨੂੰ ਏਅਰਪੋਰਟ ਤੋਂ ਪਿਕ ਕੀਤਾ ਤੇ ਪਿਕ ਕਰਕੇ ਘਰੇ ਲਿਆਏ। ਘਰੇ ਲਿਆਉਣ ਤੋਂ ਬਾਅਦ ਮੈਂ ਘੁੰਮਿਆ ਫਿਰਿਆ, ਸਾਰਾ ਇੰਜੋਏ ਕੀਤਾ, ਬਹੁਤ ਸਮੂਥ ਗਿਆ ਮੇਰਾ। ਮੈਂ ਆਪਣਾ ਬੈਂਕ ਅਕਾਊਂਟ ਓਪਨ ਕਰਵਾਇਆ, ਮੈਂ ਸਿਨ ਨੰਬਰ ਲੈ ਕੇ ਆਇਆ, ਇਹ ਚੀਜ਼ਾਂ ਕੀਤੀਆਂ ਜਿਹੜੀਆਂ ਜ਼ਰੂਰੀ ਹੁੰਦੀਆਂ ਨੇ ਕੈਨੇਡਾ ਆਉਣ ਤੋਂ ਬਾਅਦ। ਤੇ ਉਸ ਤੋਂ ਬਾਅਦ ਮੈਂ ਤਕਰੀਬਨ ਇਸ ਮੰਥ ਦੇ ਸਟਾਰਟਿੰਗ ਦੇ ਵਿੱਚ ਮੈਂ ਮੂਵ ਕਰ ਗਿਆ ਸੀਗਾ ਆਪਣਾ ਪਰਮਾਨੈਂਟ ਜੋਬ ਤੇ, ਟ੍ਰੇਨਿੰਗ ਉੱਥੇ ਲੈਣ ਤੋਂ ਬਾਅਦ ਬਰੈਂਪਟਨ ਦੇ ਵਿੱਚ, ਕਿਉਂਕਿ ਜਿੱਥੇ ਮੈਂ ਕੰਮ ਕਰ ਰਿਹਾ ਉਹਨਾਂ ਦੇ ਦੋ ਬ੍ਰਾਂਚਾਂ ਨੇ, ਇੱਕ ਬਰੈਂਪਟਨ 'ਚ ਤੇ ਇੱਕ ਨਾਇਗਰਾ ਫਾਲਸ ਦੇ ਵਿੱਚ। ਤੇ ਨਾਇਗਰਾ ਫਾਲਸ ਇੱਥੋਂ ਬਰੈਂਪਟਨ ਤੋਂ ਤਕਰੀਬਨ 130 ਕਿਲੋਮੀਟਰ ਦੇ ਆਸ-ਪਾਸ ਆ ਤੇ ਛੋਟਾ ਸ਼ਹਿਰ ਆ, 20,000 ਦੀ ਪੋਪੂਲੇਸ਼ਨ ਆ ਇੱਥੇ ਆਪਣੇ ਦੀ, ਬਟ ਇੱਥੇ ਰੋਜ਼ ਦੇ ਲੱਖਾਂ ਲੋਕ ਟੂਰਿਸਟ ਇੱਥੇ ਘੁੰਮਣ ਆਉਂਦੇ ਨੇ ਕਿਉਂਕਿ ਇਹ ਇੱਕ ਬਹੁਤ ਫੇਮਸ ਡੈਸਟੀਨੇਸ਼ਨ ਆ ਕੈਨੇਡਾ ਦੀ। ਤੇ ਇੱਕ ਗੱਲ, ਕਿਸੇ ਦੇ ਪਿੱਛੇ ਨਾ ਲੱਗਿਆ ਕਰੋ। ਜਿਵੇਂ ਮੰਨ ਲਓ ਆਪਾਂ ਹਨਾ ਇੰਡੀਆ ਤੋਂ ਆਉਣਾ ਹੁੰਦਾ, ਆਪਾਂ ਪਹਿਲਾਂ 10 ਜਣਿਆਂ ਨੂੰ ਸਲਾਹ ਲੈਂਦੇ ਹਾਂ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਕਿ ਕੈਨੇਡਾ ਕੰਮ ਕਿਵੇਂ ਹੈ, ਕੈਨੇਡਾ ਕੰਮ ਲਵਾ ਦੇਗਾ। ਦੇਖੋ, ਹਰੇਕ ਬੰਦੇ ਦੇ ਆਪਣੀ ਨੌਲੇਜ, ਆਪਣੇ ਸਕਿੱਲਸ ਹੁੰਦੇ ਨੇ।
ਮੰਨ ਲਓ ਜਿਹੜੇ ਬੰਦੇ ਤੋਂ ਤੁਸੀਂ ਸਲਾਹ ਲੈ ਰਹੇ ਹੋ, ਉਹਦੇ ਕੋਲ ਕੋਈ ਸਕਿੱਲ ਨਹੀਂ ਜਾਂ ਉਹਦੇ ਕੋਲ ਕੋਈ ਨੌਲੇਜ ਨਹੀਂ, ਉਹਨੂੰ 6 ਮਹੀਨੇ ਹੋ ਗਏ ਇੱਥੇ ਫ੍ਰੀ ਬੈਠਿਆ, ਉਹ ਤੁਹਾਨੂੰ ਵੀ ਕਹੇਗਾ ਕਿ ਇੰਡੀਆ ਤੋਂ ਨਾ ਆ ਕਿਉਂਕਿ ਇੱਥੇ ਕੰਮ ਨਹੀਂ। ਬਟ ਤੁਸੀਂ ਆਪਣੀ ਕਿਸਮਤ ਆਪਣੇ ਨਾਲ ਲੈ ਕੇ ਚੱਲ ਰਹੇ ਹੋ ਤੇ ਆਪਣੇ ਸਕਿੱਲ ਤੇ ਆਪਣੀ ਨੌਲੇਜ ਤੁਹਾਡੇ ਕੋਲ ਆ, ਉਹ ਬੰਦੇ ਕੋਲ ਆਪਣੇ ਨੇ। ਹੋ ਸਕਦਾ ਉਹਦੇ ਕੋਲ ਸਕਿੱਲ ਵੀ ਹੋਵੇ, ਨੌਲੇਜ ਵੀ ਹੋਵੇ, ਕਿਸਮਤ ਨਾ ਸਾਥ ਦਿੰਦੀ ਹੋਵੇ। ਹੋ ਸਕਦਾ ਉਹਦੇ ਕੋਲ ਸਕਿੱਲ ਨਾ ਹੋਣ, ਨੌਲੇਜ ਨਾ ਹੋਣ, ਕਿਸਮਤ ਹੋਵੇ ਤਾਂ ਵੀ ਉਹਨੂੰ ਆਪਣਾ ਕੰਮ ਮਿਲ ਜਾਵੇ। ਇਹ ਚੀਜ਼ ਆ, ਤਾਂ ਕਰਕੇ ਸਲਾਹ ਨਾ ਲਓ, ਆਪਣੇ ਆਪ ਤੇ ਭਰੋਸਾ ਰੱਖੋ, ਹਮੇਸ਼ਾ ਦਮ ਰੱਖੋ ਆਪਣੇ 'ਚ ਕਿ ਅਸੀਂ ਕੁਝ ਕਰਨਾ, ਤਾਂ ਤੁਸੀਂ ਸਾਰਾ ਕੁਝ ਅਚੀਵ ਕਰ ਲਓਗੇ ਇੱਥੇ ਕੈਨੇਡਾ ਦੇ ਵਿੱਚ ਆ ਕੇ। ਜਦੋਂ ਤੁਸੀਂ ਕੈਨੇਡਾ ਪਹੁੰਚ ਗਏ, ਸਭ ਤੋਂ ਪਹਿਲਾਂ ਤੁਸੀਂ ਕੰਮ ਕੀ ਕਰਨਾ? ਸਭ ਤੋਂ ਪਹਿਲਾਂ ਤੁਸੀਂ ਆਪਣਾ ਸਿਨ ਨੰਬਰ ਲੈ ਕੇ ਆਉਣਾ, ਕਿਉਂਕਿ ਸਭ ਤੋਂ ਫਸਟ ਜ਼ਰੂਰੀ ਕੰਮ ਸਿਨ ਨੰਬਰ ਆ। ਸਿਨ ਨੰਬਰ ਤੋਂ ਬਿਨਾਂ ਇੱਥੇ ਕੋਈ ਵੀ ਜੋਬ ਨਹੀਂ ਮਿਲਦੀ ਤੇ ਨਾ ਕੋਈ ਕੰਮ ਮਿਲਦਾ। ਜਦੋਂ ਵੀ ਆਪਾਂ ਕਿਤੇ ਜੋਬ ਕਰਨੀ ਆ ਤਾਂ ਆਪਾਂ ਨੂੰ ਸਿਨ ਨੰਬਰ ਚਾਹੀਦਾ ਹੀ ਹੁੰਦਾ। ਤੇ ਸਿਨ ਨੰਬਰ ਲੈ ਕੇ ਆਉਣ ਤੋਂ ਬਾਅਦ, ਉਸ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਜਾ ਕੇ ਬੈਂਕ ਅਕਾਊਂਟ ਓਪਨ ਕਰਵਾਓ ਤੇ ਕ੍ਰੈਡਿਟ ਕਾਰਡ ਬਣਵਾਓ ਆਪਣਾ, ਕਿਉਂਕਿ ਕ੍ਰੈਡਿਟ ਦਾ ਐਵੇਂ ਹੁੰਦਾ, ਕੱਲ੍ਹ ਨੂੰ ਆਪਾਂ ਨੇ ਕੋਈ ਵੀ ਗੱਡੀ ਖਰੀਦਣੀ ਹੈ ਜਾਂ ਕੁਝ ਵੀ ਲੈਣਾ ਤਾਂ ਆਪਣੀ ਕ੍ਰੈਡਿਟ ਹਿਸਟਰੀ ਚੈੱਕ ਕੀਤੀ ਜਾਂਦੀ ਆ, ਤੇ ਉਹ ਕ੍ਰੈਡਿਟ ਹਿਸਟਰੀ ਉਦੋਂ ਬਣਦੀ ਆ ਜਦੋਂ ਆਪਣੇ ਕੋਲ ਕ੍ਰੈਡਿਟ ਕਾਰਡ ਹੋਵੇ। ਤੇ ਥਰਡ ਪ੍ਰੋਸੈਸ ਆਪਣਾ ਕੀ ਹੁੰਦਾ? ਥਰਡ ਆਪਣਾ ਹੁੰਦਾ ਲਾਇਸੈਂਸ। ਇੰਡੀਆ ਤੋਂ ਜ਼ਰੂਰੀ ਆ ਕਿ ਅਗਰ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਤਾਂ ਤੁਸੀਂ ਲਾਇਸੈਂਸ ਜ਼ਰੂਰ ਲੈ ਕੇ ਆਉਣਾ। ਆਪਣਾ ਲਾਇਸੈਂਸ ਇੰਡੀਆ ਤੋਂ ਓਰੀਜਨਲ ਲੈ ਕੇ ਆਇਓ ਤੇ ਨਾਲ DL extract ਹੁੰਦਾ, ਡਰਾਈਵਿੰਗ ਲਾਇਸੈਂਸ ਐਕਸਟ੍ਰੈਕਟ, ਜਿਹਨੂੰ ਆਪਾਂ ਕਹਿੰਦੇ ਨੇ ਐਕਸਪੀਰੀਅੰਸ, ਉਹ ਜ਼ਰੂਰ ਲੈ ਕੇ ਆਇਓ ਨਾਲ, ਕਿ ਉਹਦੇ ਨਾਲ DL extract ਦੇ ਨਾਲ ਇੱਥੇ ਤੋਂ ਲਾਇਸੈਂਸ ਆਪਾਂ ਨੂੰ ਈਜ਼ੀਲੀ ਤੇ ਜਲਦੀ ਮਿਲ ਜਾਂਦਾ। ਤੇ ਡਰਾਈਵਿੰਗ ਤੇ ਲਾਇਸੈਂਸ ਤੇ ਵੀ ਆਪਣਾ ਬਹੁਤ ਜ਼ਿਆਦਾ ਇੱਥੇ ਅਪੋਰਚੁਨਿਟੀਜ਼ ਨੇ। ਅਗਰ ਆਪਣੇ ਕੋਲ ਡਰਾਈਵਿੰਗ ਲਾਇਸੈਂਸ ਹੈਗਾ ਤਾਂ ਆਪਾਂ ਨੂੰ ਕੰਮ ਵੀ ਬੜੀ ਜਲਦੀ ਮਿਲਦਾ ਇੱਥੇ, ਕਿਉਂਕਿ ਇੰਡੀਆ ਦੇ ਵਿੱਚ ਆਪਣਾ ਸਿਸਟਮ ਹੋਰ ਆ, ਇੰਡੀਆ ਦੇ ਵਿੱਚ ਸਾਰਾ ਸਿਸਟਮ ਅਲੱਗ ਏ। ਇਹ ਇੱਕ ਅਲੱਗ ਕੰਟਰੀ ਆ ਤੇ ਉਹ ਅਲੱਗ ਕੰਟਰੀ ਆ, ਉੱਥੋਂ ਦੇ ਸਿਸਟਮ ਨਾਲੋਂ ਇੱਥੋਂ ਦਾ ਸਿਸਟਮ ਨਹੀਂ ਮੈਚ ਕਰਦਾ। ਤੇ ਬਾਕੀ ਦੇਖੋ, ਜਦੋਂ ਆਉਂਗੇ ਸਾਰਾ ਕੁਝ ਉਦੋਂ ਹੀ ਪਤਾ ਲੱਗਦਾ ਹੁੰਦਾ। ਤੇ ਬੜੀ ਦੁਨੀਆ ਅੱਜ ਦੇ ਟਾਈਮ 'ਚ ਮੈਂ ਦੇਖਿਆ ਕੈਨੇਡਾ ਦੇ ਵਿੱਚ ਟ੍ਰੈਂਡ ਵੀ ਚੱਲ ਰਿਹਾ ਕਿ ਅਮਰੀਕਾ ਲੰਘ ਜਾਓ। ਦੇਖੋ, ਅਮਰੀਕਾ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ, ਕੰਮ ਉੱਥੇ ਵੀ ਕਰਨਾ ਪੈਣਾ। ਉਹ ਪਿੱਛੇ ਤੁਸੀਂ ਦੇਖ ਸਕਦੇ ਹੋ ਨਾ, ਇਹ ਨਾਇਗਰਾ ਫਾਲਸ ਦੇ ਵਿੱਚੋਂ ਸਿੱਧਾ ਰੋਡ ਜਾ ਰਿਹਾ। ਉਹ ਪਿੱਛੇ ਜਿਹੜੀਆਂ ਬਿਲਡਿੰਗਸ ਨੇ, ਅਮਰੀਕਾ ਦੀਆਂ ਬਿਲਡਿੰਗ ਨੇ। ਮਤਲਬ ਇੱਥੋਂ ਬੜਾ ਨੇੜੇ ਆ ਅਮਰੀਕਾ, ਇੱਥੋਂ ਬੜਾ ਨੇੜੇ ਆ ਅਮਰੀਕਾ। ਉਹ ਦੇਖੋ, ਉਹ ਜਿਹੜੀਆਂ ਬਿਲਡਿੰਗਸ ਨੇ ਉਹ ਅਮਰੀਕਾ ਦੀਆਂ ਨੇ। ਇਹ ਅਮਰੀਕਾ ਨੂੰ ਰੋਡ ਜਾ ਰਿਹਾ। ਉਹ ਸਾਹਮਣੇ ਇੱਥੇ ਬਾਰਡਰ ਕ੍ਰੋਸਿੰਗ ਹੁੰਦੀ ਆ, ਬਾਰਡਰ ਕ੍ਰੋਸਿੰਗ ਕਰਕੇ ਤੁਸੀਂ ਅਮਰੀਕਾ ਦੇ ਵਿੱਚ ਐਂਟਰ ਕਰ ਸਕਦੇ ਹੋ ਇੱਥੋਂ। ਤੇ ਬਟ ਮੇਰਾ ਮੰਨਣਾ ਇਹ ਆ ਕਿ ਅਗਰ ਤੁਸੀਂ ਕੈਨੇਡਾ ਦੇ ਵਿੱਚ ਨਹੀਂ ਕਾਮਯਾਬ ਹੋ ਸਕੇ ਤਾਂ ਤੁਸੀਂ ਅਮਰੀਕਾ ਦੇ ਵਿੱਚ ਵੀ ਨਹੀਂ ਹੋ ਸਕਦੇ। ਕਿਉਂ? ਕਿਉਂਕਿ ਕੈਨੇਡਾ ਦੇ ਵਿੱਚ ਵੀ ਆਪਣਾ ਉਹੀ ਸਿਸਟਮ ਆ, ਉਹੀ ਸਾਰਾ ਕੁਝ ਆਪਣਾ ਕੰਮ ਕਰਨਾ ਪੈਣਾ, ਤੇ ਕੰਮ ਕਰਨਾ ਪੈਣਾ ਤੁਹਾਨੂੰ ਅਮਰੀਕਾ ਦੇ ਵਿੱਚ ਵੀ। ਇਹ ਨਾਇਗਰਾ ਫਾਲਸ ਹੈ ਜੀ, ਦੇਖੋ, ਇਹ ਮੇਨ ਇੱਥੇ ਕਸੀਨੋ ਆ, ਬਾਕੀ ਇਹ ਪਾਰਕਿੰਗਸ ਨੇ। ਉਹ ਸਾਹਮਣੇ ਮੈਂ ਤੁਹਾਨੂੰ ਦਿਖਾ ਕੇ ਹਟਿਆ ਅਮਰੀਕਾ।
ਵੀਕ ਡੇ ਆ ਜੀ ਅੱਜ, ਅੱਜ ਥਰਸਡੇ ਆ, ਤਾਂ ਕਰਕੇ ਪਾਰਕਿੰਗ ਤੁਹਾਨੂੰ ਖਾਲੀ ਦਿਖ ਰਹੀਆਂ ਨੇ। ਜਦੋਂ ਤੁਸੀਂ ਕਦੇ ਇੱਥੇ ਵੀਕਐਂਡ ਤੇ ਆਉਂਗੇ, ਇਹ ਸਾਰੀਆਂ ਪਾਰਕਿੰਗਸ ਫੁੱਲ ਹੁੰਦੀਆਂ ਨੇ ਇੱਥੇ, ਕਿਉਂਕਿ ਆਪਣਾ ਉਦੋਂ ਟੂਰਿਸਟ ਇੰਨਾ ਕੁ ਜ਼ਿਆਦਾ ਹੁੰਦਾ ਇੱਥੇ ਕਿ ਇੱਥੇ ਆਪਣਾ ਗੱਡੀ ਖੜਾਉਣ ਨੂੰ ਵੀ ਜਗ੍ਹਾ ਨਹੀਂ ਮਿਲਦੀ। ਅੱਜ ਦਾ ਜੋ ਰੇਟ ਆ ਪਾਰਕਿੰਗ ਦਾ, ਉਹ ਹੈਗਾ $5, ਤੇ ਵੀਕਐਂਡ ਦੇ ਇਹ ਰੇਟ ਇਹੀ ਪਾਰਕਿੰਗ ਦਾ 40-40 ਡਾਲਰ ਤੱਕ ਵੀ ਪਾਰ ਕਰ ਦਿੰਦਾ, ਮਤਲਬ ਇੰਨੀ ਜ਼ਿਆਦਾ ਇੱਥੇ ਰਸ਼ ਹੁੰਦਾ। ਤੇ ਘੁੰਮ ਰਹੇ ਆ ਜੀ ਆਪਾਂ। ਘੁੰਮਣਾ ਵੀ ਕੀ ਹੈ ਜੀ, ਦੇਖੋ ਮਤਲਬ ਵੀ ਛੋਟਾ ਜਿਹਾ ਸ਼ਹਿਰ ਆ ਇਹ, ਆਲਮੋਸਟ ਸਾਰਾ ਮੈਂ ਘੁੰਮ ਹੀ ਲਿਆ। ਤੇ ਬਸ ਹੁਣ ਤਾਂ ਆਪਣਾ ਅੱਜ ਛੁੱਟੀ ਸੀਗੀ, ਆਫ ਸੀਗਾ ਮੇਰਾ ਕੰਮ ਤੋਂ, ਤੇ ਮੈਂ ਥੋੜਾ ਜਿਹਾ ਬਾਹਰ ਨਿਕਲਿਆ ਕਿਉਂਕਿ ਘਰੇ ਵੀ ਇੰਨਾ ਬੋਰ ਹੋ ਜਾਈਦਾ ਬੈਠ ਕੇ। ਨਾਲੇ ਮੈਂ ਸੋਚਿਆ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਦਾਂਗਾ ਤੁਹਾਡੇ ਨਾਲ, ਨਾਲੇ ਮਾੜਾ ਮੋਟਾ ਬਾਹਰ ਘੁੰਮ ਫਿਰ ਕੇ ਕੁਝ ਖਾ ਪੀ ਆਉਂਦੇ ਆ। ਅਗਰ ਮੈਂ ਆਪਣੇ ਕੰਮ ਦੀ ਗੱਲ ਕਰਾਂ ਤਾਂ ਮੈਂ ਐਜ਼ ਅ ਸ਼ੈਫ ਤੰਦੂਰ ਦੇ ਉੱਪਰ ਕੰਮ ਕਰਦਾ ਇੰਡੀਅਨ ਰੈਸਟੋਰੈਂਟ ਦੇ ਵਿੱਚ। ਤੇ ਇਹਦੇ ਵਿੱਚ ਕੀ ਆ, ਦੇਖੋ $17 ਮੇਰਾ ਮਿਨੀਮਮ ਵੇਜ ਆ ਜੋ ਆਪਣਾ ਘੰਟੇ ਦਾ ਹੋਏ, ਤੇ 40 ਘੰਟੇ ਮੇਰਾ ਵੀਕਲੀ ਕੰਮ ਏ। ਤੇ ਮਤਲਬ ਵੀ ਮੈਂ ਇਹ ਰੈਸਟੋਰੈਂਟ ਵਾਲਿਆਂ ਨੇ ਮਤਲਬ ਸਪਾਂਸਰ ਕੀਤਾ ਸੀਗਾ, ਉਸ ਬਿਹਾਫ ਤੇ ਹੀ ਆਪਣਾ ਵਰਕ ਪਰਮਿਟ ਲਵਾਇਆ, ਤੇ ਵਰਕ ਪਰਮਿਟ ਲਵਾ ਕੇ ਮੈਂ ਇੰਡੀਆ ਤੋਂ ਇੱਥੇ ਆਇਆ। ਇਹਦੀਆਂ ਰਿਕੁਆਇਰਮੈਂਟਸ ਕੀ ਹੁੰਦੀਆਂ ਨੇ ਜਾਂ ਤੁਹਾਡਾ ਕਿਵੇਂ ਲੱਗ ਸਕਦਾ ਜਾਂ ਕਿੰਨਾ ਖਰਚਾ, ਅਗਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਜਾਂ ਤੁਸੀਂ ਵੀ ਆਪਣਾ ਵਰਕ ਪਰਮਿਟ ਲਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਨੀਚੇ ਕਮੈਂਟਸ ਦੇ ਵਿੱਚ ਕੋਈ ਵੀ ਮੈਸੇਜ ਕਰ ਦਿਓ ਮੈਨੂੰ ਕਿ ਵਰਕ ਪਰਮਿਟ ਜਾਂ ਕੁਛ, ਤਾਂ ਮੈਂ ਤੁਹਾਨੂੰ ਉੱਥੇ ਆਪਣਾ ਇੱਕ ਨੰਬਰ ਡ੍ਰੌਪ ਕਰ ਦਾਂਗਾ। ਤੁਸੀਂ ਉਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਤੇ ਬੜਾ ਈਜ਼ੀਲੀ ਪ੍ਰੋਸੈਸ ਆ, ਕੋਈ ਆਪਣਾ ਜ਼ਿਆਦਾ ਲੰਬਾ ਚੌੜਾ ਪ੍ਰੋਸੈਸ ਨਹੀਂ। 4 ਤੋਂ 6 ਮਹੀਨੇ ਦੇ ਵਿੱਚ ਆਪਣਾ ਤੁਸੀਂ ਸਿੱਧਾ ਕੈਨੇਡਾ ਆ ਸਕਦੇ ਹੋ। ਤੇ ਆਈਲੈਟਸ ਦੀ ਰਿਕੁਆਇਰਮੈਂਟ ਵੀ ਆਪਣਾ ਕਾਫੀ ਵਰਕ ਪਰਮਿਟ ਦੇ ਵਿੱਚ ਜ਼ੀਰੋ ਹੁੰਦੀ ਆ, ਤੇ ਕਾਫੀ ਵਰਕ ਪਰਮਿਟ ਦੇ ਵਿੱਚ 90% ਵਰਕ ਪਰਮਿਟ ਦੇ ਵਿੱਚ ਜੇ ਆਈਲੈਟਸ ਦੀ ਰਿਕੁਆਇਰਮੈਂਟ ਹੈਗੀ ਵੀ ਆ ਤਾਂ ਓਵਰਆਲ 5 ਜਾਂ 5.5 ਬੈਂਡ ਦੀ ਆ, ਤੇ ਐਨੇ ਕੁ ਬੈਂਡ ਲੈਣਾ ਕੋਈ ਮੁਸ਼ਕਲ ਨਹੀਂ ਮੇਰੇ ਅਕੋਰਡਿੰਗ। ਮਤਲਬ ਅੱਜ ਦੀ ਡੇਟ ਦੇ ਵਿੱਚ ਅਗਰ ਆਪਾਂ ਕੰਪੇਅਰ ਕਰੀਏ, ਸਟੱਡੀ ਨਾਲੋਂ ਬੈਟਰ ਵਰਕ ਪਰਮਿਟ ਆ ਅਗਰ ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ। ਇੱਕ ਤਾਂ ਆਨਸਰ ਤੁਹਾਨੂੰ ਇੱਥੇ ਜੌਬ ਮਿਲਦੀ ਆ, ਤੇ ਦੂਜੀ ਗੱਲ ਆਪਣਾ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ, ਅਗਲੀ ਕਾਲਜ ਦੀਆਂ ਫੀਸਾਂ ਦੀ ਟੈਨਸ਼ਨ ਨਹੀਂ। ਨਾਇਗਰਾ ਦੇ ਵਿੱਚ ਘੁੰਮਣ ਲਈ ਕਾਫੀ ਵਧੀਆ ਜਗ੍ਹਾ ਬਣੀਆਂ ਹੋਈਆਂ ਨੇ, ਤਾਂ ਹੀ ਇੱਥੇ ਟੂਰਿਸਟ ਜ਼ਿਆਦਾ ਆਉਂਦਾ। ਸਭ ਤੋਂ ਮੇਨ ਤਾਂ ਇੱਥੇ ਹੈਗਾ ਫਾਲਸ। ਤੇ ਬਾਕੀ ਮੈਂ ਪਿਛਲਾ ਵਲੋਗ ਪਾਇਆ ਸੀਗਾ, ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਜਾਂ ਇੱਥੇ ਆਈ ਬਟਨ ਦੇ ਵਿੱਚ ਸ਼ੋਅ ਕਰ ਦਾਂਗਾ, ਤੁਸੀਂ ਜਾ ਕੇ ਮੇਰਾ ਉਹ ਵਲੋਗ ਵੀ ਚੈੱਕ ਕਰ ਸਕਦੇ ਹੋ। ਉਹਦੇ ਵਿੱਚ ਆਪਾਂ ਸਪੈਸ਼ਲ ਇੱਕ ਦਿਨ ਨਾਇਗਰਾ ਘੁੰਮਣ ਆਏ ਸੀਗੇ ਬਰੈਂਪਟਨ ਤੋਂ, ਜਦੋਂ ਮੈਂ ਬਰੈਂਪਟਨ ਰਹਿੰਦਾ ਸੀਗਾ, ਤੇ ਉਸ ਤੋਂ ਬਾਅਦ ਫਿਰ ਮੈਂ ਪਰਮਾਨੈਂਟ ਮੂਵ ਕੀਤਾ ਸੀਗਾ ਇੱਥੇ। ਤੇ ਫਿਲਹਾਲ ਹੋਰ ਕੋਈ ਕੁਐਸਚਨ ਜੋ ਵੀ ਹੋਇਆ ਤੁਹਾਡਾ, ਆਪਾਂ ਮੈਨੂੰ ਲੱਗਦਾ ਵੀ ਮੈਂ ਆਲਮੋਸਟ ਸਾਰੇ ਕੁਐਸਚਨ ਇਹਦੇ ਵਿੱਚ ਸ਼ੇਅਰ ਕਰਤੇ ਤੁਹਾਨੂੰ, ਤੁਹਾਡੇ ਆਨਸਰ ਤੁਹਾਨੂੰ ਮਿਲ ਗਏ ਹੋਣਗੇ। ਜੇ ਤੁਹਾਡਾ ਕੋਈ ਵੀ ਕੁਐਸਚਨ ਆ, ਤੁਸੀਂ ਕਮੈਂਟ ਜ਼ਰੂਰ ਕਰਿਓ, ਮੈਂ ਤੁਹਾਡੇ ਕਮੈਂਟ ਦੇ ਵਿੱਚ ਵੀ ਰਿਪਲਾਈ ਕਰਾਂਗਾ। ਤੇ ਜੇ ਜ਼ਿਆਦਾ ਕੁਐਸਚਨ ਹੋਏ ਤਾਂ ਮੈਂ ਨੈਕਸਟ ਵੀਡੀਓ ਦੇ ਵਿੱਚ ਆਪਣਾ ਤੁਹਾਡੇ ਕੁਐਸਚਨਾਂ ਦਾ ਆਨਸਰ ਤੁਹਾਨੂੰ ਦਵਾਂਗਾ। ਤੇ ਮੌਸਮ ਵੈਦਰ ਸਭ ਤੋਂ ਬੈਸਟ ਹੈ ਇੱਥੇ, ਮਤਲਬ ਇਸ ਟਾਈਮ ਚੱਲ ਰਿਹਾ ਇੱਥੇ ਸਮਰ, ਤੇ ਸਮਰ ਦੇ ਵਿੱਚ ਵੀ ਜੋ ਮਤਲਬ ਵੀ ਟੈਂਪਰੇਚਰ ਆ ਉਹ ਰਹਿੰਦਾ 10 ਡਿਗਰੀ ਤੋਂ ਲੈ ਕੇ 29 ਡਿਗਰੀ ਤੱਕ। ਰਾਤ ਨੂੰ ਕਦੇ ਕਦੇ 7-8 ਡਿਗਰੀ ਤੇ ਵੀ ਪਹੁੰਚ ਜਾਂਦਾ ਇੱਥੇ, ਤੇ ਕਦੇ ਕਦੇ 10-12 ਡਿਗਰੀ ਰਹਿੰਦਾ। ਦਿਨ ਦੇ ਵਿੱਚ ਜ਼ਿਆਦਾਤਰ ਵੈਸੇ ਨਾਰਮਲ ਹੁੰਦਾ 18, 20, 22, 23 ਤੱਕ, ਕਦੇ ਕਦਾਈ ਆਪਣਾ 28, 29 ਤੱਕ ਵੀ ਪਹੁੰਚ ਜਾਂਦਾ। ਅੱਜ ਦਾ ਜਿਵੇਂ ਟੈਂਪਰੇਚਰ ਹੈਗਾ ਅੱਜ ਦਾ ਟੈਂਪਰੇਚਰ 28 ਡਿਗਰੀ ਆ ਤੇ ਇਸ ਟਾਈਮ ਟਾਈਮ ਹੋ ਰਿਹਾ ਆਪਣਾ ਸ਼ਾਮ ਦੇ 6 ਵੱਜ ਰਹੇ ਨੇ। ਇਹ ਮਾਹੌਲ ਆ ਜੀ ਇੱਥੋਂ ਦਾ। ਇਹ ਸਾਰੇ ਰੈਸਟੋਰੈਂਟ ਨੇ ਆਪਣੇ, ਇੱਕ ਰੈਸਟੋਰੈਂਟ ਆ ਪੰਜਾਬੀ ਵਿਰਸਾ, ਰਾਜਧਾਨੀ ਦਾ ਗੁਰੂ, ਰਾਜਧਾਨੀ ਰੈਸਟੋਰੈਂਟ ਵੀ ਆਪਣੇ ਇੰਡੀਅਨ ਆ ਤੇ ਦਾ ਗੁਰੂ ਵੀ ਇੰਡੀਅਨ ਆ। ਕਾਫੀ ਰੈਸਟੋਰੈਂਟ ਨੇ। ਇਹ ਉਹੀ ਘਰ ਹੈ ਜਿਹੜਾ ਮੈਂ ਲਾਸਟ ਵਲੌਗ ਦੇ ਵਿੱਚ ਦਿਖਾਇਆ ਸੀਗਾ, ਜਿਹੜਾ ਪੁੱਠਾ ਘਰ ਹੈ। ਇਹ ਹੈ ਜੀ ਉਹੀ ਮੇਨ ਸਟਰੀਟ ਜਿਹੜੀ ਮੈਂ ਲਾਸਟ ਵਲੌਗ ਦੇ ਵਿੱਚ ਦਿਖਾਈ ਸੀ ਤੁਹਾਨੂੰ। ਇੱਧਰ ਸਕਾਈ ਵੀਲ ਆ, ਉਹ ਸਾਹਮਣੇ ਉੱਧਰ ਫਾਲਸ ਨੇ। ਦੇਖੋ, ਵੀਕ ਡੇਜ਼ ਦੇ ਵਿੱਚ ਵੀ, ਅੱਜ ਥਰਸਡੇ ਆ ਹਜੇ, ਤੇ ਵੀਕ ਡੇਜ਼ ਦੇ ਵਿੱਚ ਵੀ ਹਜੇ ਨਾਲੇ ਸ਼ਾਮ ਨਹੀਂ ਹੋਈ ਪ੍ਰੋਪਰ, ਫਿਰ ਵੀ ਕਿੰਨੇ ਟੂਰਿਸਟ ਨੇ ਦੇਖ ਸਕਦੇ ਹੋ। ਤੇ ਪਹੁੰਚ ਗਏ ਜੀ ਆਪਾਂ ਇੱਥੇ ਟਿਮ ਤੇ, ਤੇ ਇੱਥੋਂ ਆਪਾਂ ਆਪਣੀ ਕੌਫੀ ਚੱਕਦੇ ਹਾਂ। ਕੌਫੀ ਚੱਕ ਕੇ ਆਪਾਂ ਅੱਗੇ ਚੱਲਦੇ ਹਾਂ ਕਿਤੇ, ਦੇਖਦੇ ਹਾਂ ਅੱਜ ਕਿੱਥੇ ਜਾਵਾਂਗੇ। ਕੋਈ ਕੰਮ ਵਗੈਰਾ ਜਾਂ ਕੋਈ ਸਮਾਨ ਵਗੈਰਾ ਲੈਣਾ ਹੋਇਆ ਤਾਂ ਉਹ ਲੈ ਕੇ ਆਵਾਂਗੇ ਆਪਾਂ ਇੱਥੋਂ ਜਾ ਕੇ ਥੋੜਾ ਜਿਹਾ ਬੱਸ 'ਚ। ਕੌਫੀ ਲੈ ਲਈ ਜੀ ਆਪਾਂ ਨੇ ਟ੍ਰਿਪਲ ਟ੍ਰਿਪਲ, ਤੇ ਇੱਕ ਹਰਬਨ ਗਾਰਲਿਕ ਪੇਸਟੀ ਆ। ਮੋਟਰਾਈਜ਼ ਬੁੱਕ ਕਰਿਓ ਜਦੋਂ ਤੁਸੀਂ ਕੈਨੇਡਾ ਆਏ ਕਦੇ। ਤੇ ਟ੍ਰਿਪਲ ਟ੍ਰਿਪਲ ਕੌਫੀ ਆਪਣੀ ਪੰਜਾਬੀਆਂ ਦੇ ਹਿਸਾਬ ਦੀ, ਮਿੱਠਾ ਤੇਜ਼, ਦੁੱਧ ਤੇਜ਼। ਸੋ ਮਤਲਬ ਵੀ ਮੈਂ ਤੁਹਾਡੇ ਨਾਲ ਆਪਣਾ ਫਸਟ ਮੰਥ ਦਾ ਐਕਸਪੀਰੀਅੰਸ ਸ਼ੇਅਰ ਕੀਤਾ ਫਿਲਹਾਲ, ਤੇ ਹੁਣ ਮੈਂ ਚੱਲਿਆ, ਆਪਣਾ ਈਵਨਿੰਗ ਹੋ ਗਈ, ਤੇ ਨਾਇਗਰਾ ਫਾਲ ਦਾ ਗੁਰਦੁਆਰਾ ਜਾ ਕੇ ਆਉਂਦੇ ਹਾਂ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ, ਕਿਉਂਕਿ ਜਿੱਦਾਂ ਦਾ ਆਇਆ ਤਕਰੀਬਨ 15 ਦਿਨ ਹੋ ਚੱਲੇ, ਗੁਰਦੁਆਰਾ ਸਾਹਿਬ ਨਹੀਂ ਜਾ ਕੇ ਦੇਖ ਕੇ ਆਇਆ। ਤੇ ਨਾਲੇ ਗੁਰਦੁਆਰਾ ਸਾਹਿਬ ਜੇ ਦੇਖ ਕੇ ਆਉਂਦਾ, ਨਾਲੇ ਤੁਹਾਨੂੰ ਦਿਖਾਉਂਦਾ। ਤੇ ਉਸ ਤੋਂ ਬਾਅਦ ਆਪਣਾ ਜੋ ਵੀ ਕੁਐਸਚਨ ਹੋਏਗਾ ਤੁਸੀਂ ਕਮੈਂਟ ਦੇ ਵਿੱਚ ਛੱਡ ਦਿਓ, ਮੈਂ ਤੁਹਾਨੂੰ ਤੁਹਾਡਾ ਰਿਪਲਾਈ ਜ਼ਰੂਰ ਦਵਾਂਗਾ। ਤੇ ਬਾਕੀ ਆਪਾਂ ਮਿਲਦੇ ਹਾਂ ਹੁਣ ਗੁਰਦੁਆਰਾ ਸਾਹਿਬ। ਨਾਇਗਰਾ ਫਾਲ ਗੁਰਦੁਆਰਾ ਸਾਹਿਬ ਜਾਣਾ ਸੀਗਾ, ਬਟ ਗੂਗਲ ਮੈਪ ਤੇ ਚੈੱਕ ਕੀਤਾ ਕਿ ਉਹ 6 ਵਜੇ ਬੰਦ ਹੋ ਜਾਂਦਾ ਤੇ ਟਾਈਮ ਹੋ ਰਿਹਾ ਸੀਗਾ 7:30 ਦਾ। ਸੋ ਮੈਂ ਪਲਾਨ ਚੇਂਜ ਕਰਤਾ ਫਿਰ। ਸੋ ਇੱਥੇ ਥੋੜਾ ਨਾਇਗਰਾ ਫਾਲ ਵਾਲੀ ਸਾਈਡ ਗਏ ਸੀਗੇ, ਜਿੱਦਣ ਮੈਂ ਤੁਹਾਨੂੰ ਲਾਸਟ ਵਲੌਗ ਦੇ ਵਿੱਚ ਦਿਖਾਇਆ ਜਿੱਥੇ ਫਾਲਸ ਆ, ਉੱਥੇ ਘੁੰਮ ਕੇ ਹੁਣ ਆ ਗਏ। ਤੇ ਹੁਣ ਆਪਾਂ ਇੱਥੋਂ ਰੋਟੀ ਲੈ ਕੇ ਆਪਾਂ ਚੱਲਦੇ ਹਾਂ ਘਰੇ। ਤੇ ਅੱਜ ਦਾ ਵਲੌਗ ਇੱਥੇ ਹੀ ਖਤਮ ਆ। ਜੋ ਵੀ ਕੁਐਸਚਨ ਰਹਿ ਗਿਆ, ਕੁਝ ਕੁਐਸਚਨ ਮੈਨੂੰ ਲੱਗਦਾ ਰਹਿ ਗਏ ਹੋਣੇ, ਤੁਸੀਂ ਇੱਕ ਵਾਰ ਕਮੈਂਟ ਜ਼ਰੂਰ ਕਰ ਦਿਓ, ਮੈਂ ਤੁਹਾਨੂੰ ਆਪਣਾ ਕਮੈਂਟਸ ਦੇ ਵਿੱਚ ਰਿਪਲਾਈ ਕਰ ਦਾਂਗਾ, ਜੋ ਵੀ ਕੁਐਸਚਨ ਆਪਣਾ ਤੁਹਾਨੂੰ ਚਾਹੀਦੇ ਨੇ ਆਨਸਰ। Thank you vlog ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਰਿਓ ਤੇ ਸ਼ੇਅਰ ਕਰਿਓ।